ਰਾਤ ਕੱਲ੍ਹ ਮੰਦਭਾਗੀ ਇੱਕ ਘਟਨਾ ਘਟੀ ਹੈ ਜੀ। ਪਰਮਾਤਮਾ ਦਾ ਇਹਨੂੰ ਕਹਿਰ ਹੀ ਕਹਿ ਸਕਦੇ ਹਾਂ, ਤੇ ਜੋ ਕਿ ਚਾਚੋਕੀ ਕਲੋਨੀ ਵਾਰਡ ਨੰਬਰ 34 ਦੇ ਬਹੁਤ ਵੱਡਾ ਤੇ ਬਹੁਤ ਭਾਰਾ ਪਿਆ। ਇਹਦਾ ਕਾਰਨ ਇਹ ਕਿ ਉੱਪਰੋਂ ਮੰਦਭਾਗੀ ਇਹ ਬਿਜਲੀ ਸੀ, ਉਹ ਕੁਦਰਤ ਦਾ ਕਹਿਰ ਸੀ, ਉਹ ਜਾ ਕੇ ਸਿੱਧਾ ਬੱਚਿਆਂ ਉੱਤੇ ਤੇ ਇੱਕ ਲੇਡੀਜ਼ ਉੱਤੇ ਪਿਆ ਹੈਗਾ ਤੇ ਉਹ ਇੰਨਾ ਭਿਆਨਕ ਹਾਦਸਾ ਸੀ ਜਿਹਦੇ ਨਾਲ ਦਰਵਾਜ਼ੇ ਤੇ ਤਾਕੀਆਂ ਵੀ ਟੁੱਟ ਗਈਆਂ ਸੀਗੀਆਂ ਤੇ ਕਹਿ ਸਕਦੇ ਹਾਂ ਕਿ ਉਹਨਾਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਤੇ ਕਿੰਨੇ ਵਿਅਕਤੀਆਂ ਦੇ ਉੱਪਰ ਇਹ ਮਤਲਬ ਕਿ ਬਿਜਲੀ ਡਿੱਗੀ ਹੈ?
ਇਹ ਦੋ ਬੱਚਿਆਂ ਤੇ ਤੇ ਇੱਕ ਲੇਡੀ ਸੀ ਤੇ ਉਹਨਾਂ ਤੋਂ ਤਿੰਨਾਂ ਉੱਤੇ ਡਿੱਗੀ ਹੈ ਜੀ।
ਤੇ ਉਹ ਵਿਅਕਤੀ ਹੁਣ ਕਿੱਥੇ ਆ?
ਉਹ ਜੀ ਫਗਵਾੜੇ ਲੈ ਕੇ ਗਏ ਸਿਵਲ ਹਸਪੀਟਲ, ਸਿਵਲ ਹਸਪੀਟਲ ਤੋਂ ਰੈਫਰ ਕਰ ਦਿੱਤਾ ਹੈਗਾ ਉਹਨਾਂ ਨੂੰ ਜਲੰਧਰ ਚ।
तो पता ही नहीं चला ऊपर से क्या हुआ था, बिजली एक्सीडेंट हुआ था, मतलब कि ना एकदम से लाइट चली गई थी और लाइट गया तो बारिश भी तेज होने लगी और पत्थर बड़े बड़े गिरने लगे एकदम से, मतलब तड़ाक से, जैसे दो गाड़ी ना टकर जाए, एकदम से तड़ाक से हुआ ना, तो हम लोग ना अपने अपने बच्चे लेके भागे बस एकदम से बाहर, बगल में जो पड़ोस में घर है ना, उनके घर में जाके बैठ गए लेके बच्चे। जब मतलब समझ ही नहीं आया क्या हुआ क्या नहीं, फिर बाद में जब देखे जल गए थे बच्चे।
कितने बच्चे थे?
दो छोटे छोटे बच्चे।
कोई नाम?
ਵਾਰਡ ਨੰਬਰ 34 ਚਾਚੋਕੀ ਕਲੋਨੀ ਜੋ ਰਾਤੀ ਇੱਕ ਬਹੁਤ ਭਿਆਨਕ ਹਾਦਸਾ ਹੋਇਆ, ਜੋ ਅਸਮਾਨੀ ਬਿਜਲੀ ਸੀ ਉਹ ਗਿਰੀ, ਉਹ ਇੱਕ ਘਰ ਦੇ ਵਿੱਚ ਬਿਜਲੀ ਡਿੱਗੀ ਆ ਤੇ ਉਹ ਘਰ ਦੇ ਵਿੱਚੋਂ ਜਦ ਵਾਪਸ ਆਉਂਦੀ ਆਈ ਆ ਤੇ ਦੋ ਬੱਚੇ ਘਾਇਲ ਹੋ ਗਏ ਤੇ ਇੱਕ ਉਹਨਾਂ ਦੇ ਵਿੱਚ ਔਰਤ ਘਾਇਲ ਹੋ ਗਏ। ਬਹੁਤ ਮੰਦਭਾਗੀ ਘਟਨਾ ਹੋਈ ਆ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਤੇ ਸਾਰੀ ਤਰ੍ਹਾਂ ਜਾਣੀ ਜਿੰਨੇ ਵੀ ਲੋਕ ਹੈ ਇਸ ਚੀਜ਼ ਨੂੰ ਦੇਖ ਕੇ ਬੜਾ ਦੁੱਖ ਜ਼ਾਹਰ ਕਰ ਰਹੇ ਆ।
ਜਿਹੜੀ ਇਹ ਬਿਜਲੀ ਡਿੱਗੀ ਆ, ਬਿਜਲੀ ਡਿੱਗਣ ਤੋਂ ਬਾਅਦ ਮਤਲਬ ਕਿ ਬੰਦਿਆਂ ਦੇ ਸਿੱਧੀ ਪਈ ਆ ਜਾਂ ਕੋਈ ਸਿਲੰਡਰ ਵਗੈਰਾ ਫਟਿਆ ਜਾਂ ਕਿੱਦਾਂ?
ਉਹਨਾਂ ਦੇ ਮਤਲਬ ਬਿਜਲੀ, ਅਸਮਾਨੀ ਬਿਜਲੀ ਡਿੱਗੀ ਆ ਇਹ।
ਹਾਂਜੀ।
ਉਹਦੇ ਨਾਲ ਹੀ ਇਹ ਘਟਨਾ ਘਟੀ ਆ। ਇਹ ਕੋਈ ਰਾਤ ਦੀ ਇਹ ਗੱਲ ਹੈ, ਸ਼ਾਮ ਦੇ 8 ਵਜੇ ਦੇ ਕਰੀਬ ਦੀ, ਤੇ ਉਹ ਕਾਫੀ ਉਹਨਾਂ ਦਾ ਨੁਕਸਾਨ ਹੋਇਆ, ਘਰੇਲੂ ਨੁਕਸਾਨ ਵੀ ਹੋ ਗਿਆ ਤੇ ਬੱਚਿਆਂ ਦੇ ਜੋ ਕਾਫੀ ਜਲੇ ਹੋਏ ਆ ਬੱਚੇ।
Phagwara ਸ਼ਹਿਰ ਦੇ ਚਾਚੋਕੀ ਵਾਰਡ ਨੰਬਰ 34 ਵਿਖੇ ਸ਼ਨੀਵਾਰ ਦੀ ਰਾਤ ਅਸਮਾਨੀ ਬਿਜਲੀ ਡਿੱਗਣ ਕਾਰਨ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੇ ਬੁਰੀ ਤਰ੍ਹਾਂ ਨਾਲ ਝੁਲਸ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਨ੍ਹਾਂ ਨੂੰ ਆਸ-ਪਾਸ ਦੇ ਲੋਕਾਂ ਵੱਲੋਂ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ, ਜਿੱਥੇ ਉਹਨਾਂ ਦੀ ਪਹਿਚਾਣ ਚੰਦਰਾ ਦੇਵੀ ਅਤੇ ਉਸ ਦੀ ਬੱਚੀ ਸ਼ਿਵਾਨੀ ਅਤੇ ਉਸ ਦਾ ਬੱਚਾ ਭੋਲਾ ਵਜੋਂ ਹੋਈ ਹੈ। ਸਿਵਲ ਹਸਪਤਾਲ ਵਿਖੇ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਪੀੜਤਾਂ ਦਾ ਇਲਾਜ ਕਰ ਉਹਨਾਂ ਨੂੰ ਹਾਇਰ ਸੈਂਟਰ ਵਿਖੇ ਰੈਫਰ ਕਰ ਦਿੱਤਾ ਗਿਆ। ਉਧਰ ਇਸ ਸਾਰੇ ਮਾਮਲੇ ਦੇ ਸੰਬੰਧੀ ਜਾਣਕਾਰੀ ਦਿੰਦਿਆਂ ਚਾਚੋਕੀ ਵਾਰਡ ਨੰਬਰ 34 ਦੇ ਵਸਨੀਕ ਮੋਹਨ ਲਾਲ ਨੇ ਦੱਸਿਆ ਕਿ ਬੀਤੀ ਰਾਤ ਭਾਰੀ ਮੀਂਹ ਹਨੇਰੀ ਦੌਰਾਨ ਇਸ ਪਰਿਵਾਰ ਤੇ ਕੁਦਰਤੀ ਕਹਿਰ ਅਸਮਾਨੀ ਬਿਜਲੀ ਡਿੱਗਣ ਕਾਰਨ ਇਸ ਪਰਿਵਾਰ ਦੇ ਤਿੰਨ ਜੀਅ, ਜਿਨ੍ਹਾਂ ਵਿੱਚ ਦੋ ਛੋਟੇ ਬੱਚੇ ਬੁਰੀ ਤਰ੍ਹਾਂ ਨਾਲ ਝੁਲਸ ਗਏ ਅਤੇ ਘਰ ਦਾ ਵੀ ਕਾਫੀ ਨੁਕਸਾਨ ਹੋ ਗਿਆ। ਅੱਗੇ ਜਾਣਕਾਰੀ ਦਿੰਦਿਆਂ ਮੁਹੱਲਾ ਵਾਸੀਆਂ ਨੇ ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਵਾਰਡ ਨੰਬਰ 34 ਚਾਚੋਕੀ ਕਲੋਨੀ ਜੋ ਰਾਤੀ ਇੱਕ ਬਹੁਤ ਭਿਆਨਕ ਹਾਦਸਾ ਹੋਇਆ, ਜੋ ਅਸਮਾਨੀ ਬਿਜਲੀ ਸੀ ਉਹ ਗਿਰੀ, ਉਹ ਇੱਕ ਘਰ ਦੇ ਵਿੱਚ ਬਿਜਲੀ ਡਿੱਗੀ ਆ ਤੇ ਉਹ ਘਰ ਦੇ ਵਿੱਚੋਂ ਵਾਪਸ ਆਉਂਦੀ ਆਈ ਆ ਤੇ ਦੋ ਬੱਚੇ ਘਾਇਲ ਹੋ ਗਏ ਤੇ ਇੱਕ ਉਹਨਾਂ ਦੇ ਵਿੱਚੋਂ ਔਰਤ ਘਾਇਲ ਹੋ ਗਏ। ਬਹੁਤ ਮੰਦਭਾਗੀ ਘਟਨਾ ਹੋਈ ਆ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਤੇ ਸਾਰੀ ਤਰ੍ਹਾਂ ਜਾਣੀ ਜਿੰਨੇ ਵੀ ਲੋਕ ਹੈ ਇਸ ਚੀਜ਼ ਨੂੰ ਦੇਖ ਕੇ ਬੜਾ ਦੁੱਖ ਜ਼ਾਹਰ ਕਰ ਰਹੇ ਆ।
ਜਿਹੜੀ ਇਹ ਬਿਜਲੀ ਡਿੱਗੀ ਆ, ਬਿਜਲੀ ਡਿੱਗਣ ਤੋਂ ਬਾਅਦ ਮਤਲਬ ਕਿ ਬੰਦਿਆਂ ਦੇ ਸਿੱਧੀ ਪਈ ਆ ਜਾਂ ਕੋਈ ਸਿਲੰਡਰ ਵਗੈਰਾ ਫਟਿਆ ਜਾਂ ਕਿੱਦਾਂ?
ਉਹਨਾਂ ਦੇ ਮਤਲਬ ਬਿਜਲੀ, ਅਸਮਾਨੀ ਬਿਜਲੀ ਡਿੱਗੀ ਆ ਇਹ।
ਹਾਂਜੀ।
ਉਹਦੇ ਨਾਲ ਹੀ ਇਹ ਘਟਨਾ ਘਟੀ ਆ। ਇਹ ਕੋਈ ਰਾਤ ਦੀ ਇਹ ਗੱਲ ਹੈ, ਸ਼ਾਮ ਦੇ 8 ਵਜੇ ਦੇ ਕਰੀਬ ਦੀ, ਤੇ ਉਹ ਕਾਫੀ ਉਹਨਾਂ ਦਾ ਨੁਕਸਾਨ ਹੋਇਆ, ਘਰੇਲੂ ਨੁਕਸਾਨ ਵੀ ਹੋ ਗਿਆ ਤੇ ਬੱਚਿਆਂ ਦੇ ਜੋ ਕਾਫੀ ਜਲੇ ਹੋਏ ਆ ਬੱਚੇ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਰਾਤ ਕੱਲ੍ਹ ਮੰਦਭਾਗੀ ਇੱਕ ਘਟਨਾ ਘਟੀ ਹੈ ਜੀ। ਪਰਮਾਤਮਾ ਦਾ ਇਹਨੂੰ ਕਹਿਰ ਹੀ ਕਹਿ ਸਕਦੇ ਹਾਂ, ਤੇ ਜੋ ਕਿ ਚਾਚੋਕੀ ਕਲੋਨੀ ਵਾਰਡ ਨੰਬਰ 34 ਦੇ ਬਹੁਤ ਵੱਡਾ ਤੇ ਬਹੁਤ ਭਾਰਾ ਪਿਆ। ਇਹਦਾ ਕਾਰਨ ਇਹ ਹੈ ਕਿ ਉੱਪਰੋਂ ਮੰਦਭਾਗੀ ਇਹ ਬਿਜਲੀ ਸੀ, ਉਹ ਕੁਦਰਤ ਦਾ ਕਹਿਰ ਸੀ, ਉਹ ਜਾ ਕੇ ਸਿੱਧਾ ਬੱਚਿਆਂ ਉੱਤੇ ਤੇ ਇੱਕ ਲੇਡੀਜ਼ ਉੱਤੇ ਪਿਆ ਹੈਗਾ ਤੇ ਉਹ ਇੰਨਾ ਭਿਆਨਕ ਹਾਦਸਾ ਸੀ ਜਿਹਦੇ ਨਾਲ ਦਰਵਾਜ਼ੇ ਤੇ ਤਾਕੀਆਂ ਵੀ ਟੁੱਟ ਗਈਆਂ ਹੈਗੀਆਂ ਤੇ ਕਹਿ ਸਕਦੇ ਹਾਂ ਕਿ ਉਹਨਾਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਤੇ ਕਿੰਨੇ ਵਿਅਕਤੀਆਂ ਦੇ ਉੱਪਰ ਇਹ ਮਤਲਬ ਕਿ ਬਿਜਲੀ ਡਿੱਗੀ ਆ?
ਇਹ ਦੋ ਬੱਚਿਆਂ ਤੇ ਤੇ ਇੱਕ ਲੇਡੀ ਸੀ ਤੇ ਉਹਨਾਂ ਦੋ ਤਿੰਨਾਂ ਉੱਤੇ ਡਿੱਗੀ ਹੈ ਜੀ।
ਤੇ ਉਹ ਵਿਅਕਤੀ ਹੁਣ ਕਿੱਥੇ ਆ?
ਉਹ ਜੀ ਫਗਵਾੜੇ ਲੈ ਕੇ ਗਏ ਸਿਵਲ ਹਸਪੀਟਲ, ਸਿਵਲ ਹਸਪੀਟਲ ਤੋਂ ਰੈਫਰ ਕਰ ਦਿੱਤਾ ਹੈਗਾ ਉਹਨਾਂ ਨੂੰ ਜਲੰਧਰ 'ਚ ਜੀ।
ਤੇ ਸਰਕਾਰ ਵਗੈਰਾ ਤੋਂ ਕੋਈ ਮੰਗ ਵਗੈਰਾ?
ਤੇ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜੋ ਵੀ ਸਰਕਾਰੀ ਮੁਆਵਜ਼ਾ ਹੈ ਉਹ ਦਿੱਤਾ ਜਾਵੇ ਤੇ ਉਹਨਾਂ ਦਾ ਵੱਧ ਤੋਂ ਵੱਧ ਜੋ ਕਿ ਉਹ ਸਾਡੇ ਵੱਲੋਂ ਹੋ ਸਕਦੀ ਹੈ ਉਹ ਅਸੀਂ ਕਰਾਂਗੇ।
मेरा अनीता नाम है।
हाँ, कहाँ रहते हैं?
मैं तो यहीं पे हूँ।
नहीं, कौन से मोहल्ले में रहते हैं?
ये चर्चों की कॉलोनी लग पड़ता है।
हाँ जी, क्या मामला क्या है जरा?
ये मामला तो पता ही नहीं चला, ऊपर से क्या हुआ था, बिजली एक्सीडेंट हुआ था, मतलब कि ना एकदम से लाइट चली गई थी और लाइट गया तो बारिश भी तेज होने लगी और पत्थर बड़े बड़े गिरने लगे एकदम से, मतलब तड़ाक से, जैसे दो गाड़ी ना टकर जाए, एकदम से तड़ाक से हुआ ना, तो हम लोग ना अपने अपने बच्चे लेके भागे बस एकदम से बाहर, बगल में जो पड़ोस में घर है ना, उनके घर में जाके बैठ गए लेके बच्चे भाई। जब मतलब समझ ही नहीं आया क्या हुआ क्या नहीं, फिर बाद में जब देखे जल गए थे बच्चे।
कितने बच्चे थे?
दो छोटे छोटे बच्चे थे।
कोई नाम वगैरह है बच्चों के?
नाम तो नहीं, एक 1.5 साल का है, एक 3 साल की कुड़ी है।
नहीं, ना तो होगा, है ना?
हाँ, नाम एक सिमरन नाम है उसका, लड़की का।
हाँ।
और घर वाली को उसका तो नाम पता नहीं है।
ते उनके बच्चों के साथ और भी थे कोई?
नहीं, वही दो बच्चे थे और घर वाली थी उसकी, माँ थी।
क्या नाम था उनका?
नाम सिमरन था उसका।
अच्छा।
शायद नाम नहीं पता।
वो कहाँ पे है?
आप खुद देख लो, पहले हालात देख लो।
नहीं, आप वो कहाँ पे है?
वो तो हॉस्पिटल में ले गए हैं, हॉस्पिटल पहले सिविल ले गए थे, वहाँ से रेफर कर दिए, शायद जलंधर ले गए हैं उनको। और हाँ, हम यहीं पे रहते हैं, हम भी ये बगल वाले रूम में हम रहते हैं।
आप पड़ोस में रहते हैं यहाँ? हाँ।
यहीं पे रहते हैं। और ये बेड वेड टूट गया है, कपड़े वपड़े जल गए हैं, देख लो आप कहाँ से क्या गए। दो ताकी टूट गए हैं पूरी तरह, दो शीशे वाले खिड़की थे वो टूट गए।